ਇਸ ਵੀਡੀਓ ਦੇ ਵਿੱਚ ਸੰਤ ਵਰਿਆਮ ਸਿੰਘ ਜੀ ਦੱਸਦੇ ਹਨ ਕਿ ਇਸ ਬਾਣੀ ਨੇ ਸਾਡਾ ਉਧਾਰ ਕਰਨਾ ਹੈ, ਪਰ ਇਹ ਬਾਣੀ ਪੜ੍ਹਨੀ ਕਿਵੇਂ ਹੈ, ਬਾਣੀ ਪੜ੍ਹਨ ਦਾ ਤਰੀਕਾ ਕੀ ਹੈ, ਬਾਣੀ ਪੜ੍ਹਨ ਲੱਗਿਆਂ ਕਿਹੜੀਆਂ ਗੱਲਾਂ ਗੁਪਤ ਰੱਖਣੀਆਂ ਹਨ, ਤਨ ਤੇ ਮਨ ਨੂੰ ਪਵਿੱਤਰ ਕਿਸ ਤਰ੍ਹਾਂ ਕਰਨਾ ਹੈ, ਮਨ ਨੂੰ ਕਿਹੜੀਆਂ ਗੱਲਾਂ ਦੀ ਮੈਲ ਲੱਗੀ ਹੋਈ ਹੈ ਔਰ ਮਨ ਦੀ ਇਸ ਮੈਲ ਨੂੰ ਧੋਣ ਵਾਸਤੇ ਕਿਹੜਾ ਸਾਬਣ ਗੁਰੂ ਕੋਲੋਂ ਮਿਲਦਾ ਹੈ। ਨਾਲ ਹੀ ਮਹਾਂਪੁਰਖ ਇਸ ਵੀਡੀਓ ਦੇ ਵਿੱਚ ਦੱਸਦੇ ਹਨ ਕਿ ਕਿੰਨਾ ਆਹਾਰ ਲੈਣਾ ਹੈ, ਕਿੰਨੀ ਨੀਂਦ ਲੈਣੀ ਹੈ, ਕਿੰਨੀ ਦੇਰ ਜਾਗਣਾ ਹੈ। ਇਹ ਸਾਰਾ ਕੁਝ ਮਹਾਰਾਜ ਇੱਕ ਛੋਟੀ ਜਿਹੀ ਸਾਖੀ ਸੁਣਾਉਂਦੇ ਹੋਏ ਸਾਨੂੰ ਸਮਝਾਉਂਦੇ ਹਨ। ਸਾਧ ਸੰਗਤ ਜੀ, ਸੋ ਇਹ ਵੀਡੀਓ ਪੂਰੀ ਜ਼ਰੂਰ ਸੁਣਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ, ਜੇਕਰ ਆਪ ਜੀ ਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਚੈਨਲ ਪ੍ਰਭ ਸਿਮਰਨ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਆਓ ਜੀ ਹੁਣ ਵੀਡੀਓ ਸ਼ੁਰੂ ਕਰਦੇ ਹਾਂ।
ਹੁਣ ਇਹ ਬਾਣੀ ਨੇ ਸਾਡਾ ਉਧਾਰ ਕਰਨਾ, ਇਹ ਮੰਨਣ ਜਦ ਤੱਕ ਅਸੀਂ ਮੰਨਦੇ ਨਹੀਂ ਹਾਂ, ਸਾਨੂੰ ਥਾਂ ਨਹੀਂ ਲੱਗਦਾ ਓਨਾ ਚਿਰ ਨਹੀਂ। ਦੱਸੂ ਕੌਣ? ਸੰਤਾਂ ਦੀ ਡਿਊਟੀ ਹੁੰਦੀ ਹੈ, ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੇ ਦਾਤਾ ਮੁਕਤ ਕੋ ਸੰਤ ਜਪਾਵੇ ਨਾ। ਸੰਤ ਗੁਰੂ ਬਣਨ ਵਾਸਤੇ ਨਹੀਂ ਹੁੰਦੇ, ਸੰਤ ਨਾਮ ਜਪਾਉਂਦੇ। ਪਰ ਜੇ ਸੰਤਾਂ ਨਾਲ ਪਿਆਰ ਹੋਵੇ, ਹਿਰਦੇ ਸਤਿਕਾਰ ਹੋਵੇ, ਫੇਰ ਛੇਤੀ ਲੰਘ ਜਾਂਦਾ ਹੈ, ਨਾ ਹੋਵੇ ਫੇਰ ਰੁਕ ਜਾਂਦਾ। ਸੋ ਇਸ ਕਰਕੇ ਬਾਣੀ ਪੜ੍ਹਨ ਦਾ ਤਰੀਕਾ ਹੁੰਦਾ। ਅਨੁਭਵੀ ਮਹਾਂਪੁਰਸ਼ ਦੱਸਦੇ ਨੇ ਕਿ ਪਵਿੱਤਰ ਮਨ ਤਨ ਮੌਨ ਬਾਣੀ ਸੰਤੋਖ ਹਾਜ਼ਰ ਜਾਨ, ਇਕਾਂਤ ਹੰ ਕਾਮ ਤਿਆਗੇ ਨਿਸ਼ਚਾ ਅਭਿਆਸ ਠਾਨ। ਕਿੰਨੀਆਂ ਹੀ ਗੱਲਾਂ ਕਹਿ ਗਏ ਇਹਦੇ ਤੋਂ। ਕਹਿੰਦੇ ਜੇ ਬਾਣੀ ਪੜ੍ਹਨੀ ਹੈ ਨਾ, ਪਹਿਲਾਂ ਤਾਂ ਇਹ ਹੈ ਕਿ ਚਿੱਤ ਜਿਹੜਾ ਹੈ ਇਹ ਜਾਪ ਦੇ ਅਰਥ ਵਿੱਚ ਲੱਗਿਆ ਰਹੇ, ਜੁੜਿਆ ਰਹੇ। ਫੇਰ ਦੂਜਾ ਗੱਲ ਹੈ, ਜੇ ਸਿਮਰਨ ਕਰਦਾ ਹੈ, ਥੋੜ੍ਹਾ ਜਿਹਾ ਆਨੰਦ ਆਉਂਦਾ, ਗੱਲਾਂ ਨਾ ਕਰੇ, ਮੈਨੂੰ ਆਹ ਆਨੰਦ ਆ ਗਿਆ ਜੀ, ਮੈਨੂੰ ਆਹ ਲਾਈਟ ਦਿਸ ਗਈ ਜੀ, ਮੈਨੂੰ ਆਹ ਆਨੰਦ ਸੁਣ ਗਿਆ। ਕਹਿੰਦੇ ਇਹਨੂੰ ਗੁਪਤ ਰੱਖੇ। ਫੇਰ ਪਵਿੱਤਰਤਾ ਧਾਰੇ। ਪਵਿੱਤਰਤਾ ਕਈ ਕਿਸਮ ਦੀ ਹੁੰਦੀ ਹੈ। ਪਹਿਲਾਂ ਤਾਂ ਘਰ ਦਾ ਘਰ ਪਵਿੱਤਰ ਹੋਣਾ ਚਾਹੀਦਾ, ਗੰਦੇ ਮੰਦੇ ਘਰ 'ਚ ਨਹੀਂ, ਮੱਖੀਆਂ ਹੀ ਪਿਣ ਪਿਣ ਕਰੀ ਜਾਣ, ਨਾਮ ਕਿਵੇਂ ਜਪ ਲੂ। ਸਾਫ਼ ਸੁਥਰਾ ਰੱਖੋ, ਸਫਾਈ ਦੂਸਰੀ ਖੁਦਾਈ, ਜਿੱਥੇ ਸਫਾਈ ਹੈ ਉੱਥੇ ਰੱਬ ਹੈ। ਦੂਸਰਾ ਹੈ ਫਿਰ ਆਪਣੇ ਬਸਤਰ ਸਾਫ਼ ਰੱਖਣੇ। ਤੀਸਰਾ ਹੈ ਆਪਣੇ ਸਰੀਰ ਨੂੰ ਸਾਫ਼ ਸੁਥਰਾ ਰੱਖਣਾ, ਕੇਸਾਂ ਨੂੰ ਸਾਫ਼ ਸੁਥਰਾ ਰੱਖਣਾ। ਕੇਸੀ ਨਹਾਉਂਦਾ ਨਹੀਂ, ਜੂਆਂ ਫਿਰਦੀਆਂ ਨੇ, ਨਾਮ ਕਿਵੇਂ ਜਪ ਲੂ, ਖੁਰਕ ਕਰੂ ਕਿ ਨਾਮ ਜਪੂ, ਬੜਾ ਮੁਸ਼ਕਲ ਹੈ ਇਹ ਤਾਂ। ਫੇਰ ਇਹ ਤੇ ਬਾਅਦ ਹੁੰਦਾ ਹੈ ਮਨ ਨੂੰ ਪਵਿੱਤਰ ਰੱਖਣਾ। ਮਨ ਦੇ ਵਿੱਚ ਮੈਲ ਹੁੰਦੀ ਹੈ, ਧਿਆਨ ਨਾਲ ਸੁਣਿਓ। ਹਿੰਸਾ, ਦੂਸਰੇ ਦਾ ਨੁਕਸਾਨ ਕਰਨਾ, ਸੋਚਦੇ ਰਹਿਣਾ, ਇਹ ਮੈਲ ਲੱਗਦੀ ਹੈ। ਝੂਠ ਮੈਲ ਲੱਗਦੀ ਹੈ, ਚੋਰੀ ਮੈਲ ਲੱਗਦੀ ਹੈ, ਜਾਰੀ ਮੈਲ ਲੱਗਦੀ ਹੈ।
ਈਰਖਾ ਇਹਦੀ ਮੈਲ ਲੱਗਦੀ ਹੈ, ਨਿੰਦਿਆ, ਬਖੀਲੀ, ਤ੍ਰਿਸ਼ਨਾ, ਰਾਗ, ਦ્વੈਸ਼, ਪਖੰਡ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਨਿੰਦਿਆ, ਚੁਗਲੀ, ਬਖੀਲੀ, ਰਾਜ, ਮਾਲ, ਰੂਪ, ਜਾਤ, ਜੋਬਨ, ਇਹ ਪੰਜ ਠੱਗ ਨੇ ਇਹਨਾਂ ਦਾ ਅਭਿਮਾਨ। ਸ਼ਬਦ, ਸਪਰਸ਼, ਰੂਪ, ਰਸ, ਗੰਧ, ਇਹ ਵਿਸ਼ੇ। ਵਾਸ਼ਨਾਵਾਂ ਬੇਅੰਤ ਕਿਸਮ ਦੀਆਂ ਨੇ, ਹਰ ਵਕਤ ਵਾਸ਼ਨਾ ਕਰਨਾ, ਪੁੱਤਰ ਨਹੀਂ ਹੈ ਮੇਰੇ, ਪੁੱਤਰ ਹੋ ਜੇ, ਪੁੱਤਰ ਹੋ ਜੇ, ਮੇਰਾ ਕੰਮ ਬਣ ਜੇ, ਮੇਰਾ ਕੰਮ ਬਣ ਜੇ, ਮੈਲ ਲੱਗਦੀ ਹੈ। ਇਹ ਮੈਲ ਕਿੰਨੀ ਹੋ ਜਾਂਦੀ ਹੈ? ਮਹਾਰਾਜ ਕਹਿੰਦੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਇਆ ਸਿਆਹ, ਖੰਲੀ ਧੋਤੀ ਉਜਲ ਨਾ ਹੋਵੇ, ਜੇ ਸੌ ਧੋਬਣ ਪਾ। ਕਿੰਨੀ ਮੈਲ ਲਾ ਲਈ। ਕਹਿੰਦੇ ਸਰੀਰ ਤੇ ਮੈਲ ਨਾਲ ਬਹੁਤਾ ਫਰਕ ਨਹੀਂ ਪੈਂਦਾ, ਮਨ ਦੀ ਮੈਲ ਨਾਲ ਪੈਂਦਾ। ਪ੍ਰੇਮੀਆਂ, ਮਨ ਦੀ ਮੈਲ ਦਾ ਸਾਬਣ ਲੈ ਲੈ ਗੁਰੂ ਤੋਂ, ਸਾਬਣ ਵੀ ਮਿਲਦਾ। ਕਹਿੰਦੇ ਹਾਂ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੇ ਰੰਗ। ਨਾਮ ਦਾ ਰੰਗ, ਪਿਆਰ ਨਾਲ ਨਾਮ ਜਪਣਾ, ਪਿਆਰ ਨਾਲ ਬਾਣੀ ਪੜ੍ਹਨੀ, ਉਹਦੇ ਨਾਲ ਇਹ ਮੈਲ ਧੋ ਹੋ ਜਾਂਦੀ। ਸੋ ਮਨ ਪਵਿੱਤਰ, ਪਵਿੱਤਰ ਮਨ ਤਨ ਮੌਨ ਬਾਣੀ, ਇਹ ਚਾਰ ਚੀਜ਼ਾਂ ਹੋ ਗਈਆਂ। ਮਨ ਨੂੰ ਪਵਿੱਤਰ ਇਸ ਤਰ੍ਹਾਂ ਕਰਨਾ, ਫੇਰ ਹੁੰਦਾ ਹੈ ਤਨ ਨੂੰ ਪਵਿੱਤਰ ਕਰਨਾ, ਉਹ ਤੁਸੀਂ ਸਾਰੇ ਹੀ ਜਾਣਦੇ ਹੋ। ਸਰੀਰ ਨੂੰ ਸਾਫ਼ ਸੁਥਰਾ ਰੱਖਣਾ, ਦੋ ਵੇਲੇ ਤਿੰਨ ਵੇਲੇ ਜਿਵੇਂ ਵੀ ਹੈ ਮੌਕਾ ਮਿਲਦਾ ਇਸ਼ਨਾਨ ਕਰੇ। ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ ਇਸ਼ਨਾਨ ਕਰੇ। ਬਹੁਤੇ ਮੈਂ ਦੇਖੇ, ਇੱਕ ਸਾਡੇ ਪ੍ਰੇਮੀ ਆ ਗਏ, ਮੈਂ ਕਿਹਾ ਇਸ਼ਨਾਨ ਕਰੇਗਾ? ਕਹਿੰਦਾ ਜੀ ਮੈਨੂੰ ਦੋ ਵਜੇ ਜਗਾ ਦਿਓ। ਮੈਂ ਕਿਹਾ ਇਸ਼ਨਾਨ ਕਰੇਗਾ? ਕਹਿੰਦਾ ਇਸ਼ਨਾਨ ਤਾਂ ਨਹੀਂ, ਮੈਂ ਵੈਸੇ ਹੀ ਭਜਨ ਕਰੂੰ। ਮੈਂ ਕਿਹਾ ਸਾਡੇ ਤਾਂ ਗੁਰੂ ਮਹਾਰਾਜ ਇਹ ਕਹਿੰਦੇ ਨੇ ਬਈ ਇਸ਼ਨਾਨ ਜ਼ਰੂਰ ਕਰਨਾ ਚਾਹੀਦਾ। ਚੌਥੇ ਪਹਿਰ ਸੁਬਹ ਕੇ ਸੁਰਤਿਆਂ ਉਪਜੇ ਚਾਓ, ਤਿਨਾਂ ਦਰਿਆਵਾਂ ਸਿਉ ਦੋਸਤੀ ਮਨ ਮੁਖ ਸੱਚਾ ਨਾਉ। ਉਹਨਾਂ ਦੀ ਖੂਹਾਂ ਨਾਲ, ਦਰਿਆਵਾਂ ਨਾਲ, ਨਦੀਆਂ ਨਾਲ, ਨਲਕਿਆਂ ਨਾਲ ਉਹਨਾਂ ਦੀ ਦੋਸਤੀ ਹੈ, ਕਿਉਂਕਿ ਉਹਨਾਂ ਨੇ ਉੱਠ ਕੇ ਇਸ਼ਨਾਨ ਕਰਨਾ। ਸੋ ਤਨ ਦਾ ਇਸ਼ਨਾਨ ਕਰਾਉਣਾ। ਫੇਰ ਹੁੰਦਾ ਮੌਨ, ਚੁੱਪ ਕਰਨਾ। ਬਾਣੀ ਪੜ੍ਹਦਾ, ਗੱਲਾਂ ਨਾ ਮਾਰੇ, ਗੱਪਾਂ ਨਾ ਮਾਰੇ, ਵਿੱਚੇ ਹਾਕਾਂ ਮਾਰੀ ਜਾਂਦੇ। ਇੱਕ ਨੇ ਮੈਨੂੰ ਦੱਸਿਆ, ਕਹਿੰਦਾ ਜੀ ਪਿਤਾ ਜੀ ਬਾਣੀ ਪੜ੍ਹਦੇ ਆ, ਪਰ ਉਹਨਾਂ ਨੂੰ ਥੋੜ੍ਹਾ ਜਿਹਾ ਸਮਝਾਓ। ਮੈਂ ਕਿਹਾ ਕਿਉਂ? ਕਹਿੰਦਾ ਧੜੀ ਧੜੀ ਦੀਆਂ ਗਾਲਾਂ ਕੱਢਦੇ ਨੇ ਸਾਨੂੰ, ਵਿੱਚੇ ਹੀ ਗੁਟਕਾ ਫੜਿਆ ਹੁੰਦਾ, ਮਾਂ ਭੈਣ ਤੋਂ ਕਹਿੰਦਾ ਥੱਲੇ ਉਤਰਦੇ ਹੀ ਨਹੀਂ। ਕਹਿੰਦੇ ਅਸੀਂ ਕਿਹਾ ਗੁਟਕੇ ਦੇ ਉੱਤੇ ਹੀ ਤੂੰ ਗਾਲਾਂ ਕੱਢੀ ਜਾਂਦਾ ਬਾਪੂ, ਕਿਉਂਕਿ ਬਾਣੀ ਦੀ ਪਵਿੱਤਰਤਾ ਨਹੀਂ ਰੱਖਦੇ, ਮੌਨ ਨਹੀਂ ਰੱਖਦੇ। ਫੇਰ ਹੁੰਦਾ ਹੈ ਮੌਨ ਬਾਣੀ, ਮਨ ਦੇ ਅੰਦਰ ਫੁਰਨਾ ਨਾ ਉੱਠਣ ਦੇਣਾ। ਫੇਰ ਹੁੰਦਾ ਮਨ ਦੇ ਅੰਦਰ ਸੰਤੋਖ ਧਾਰਨ ਕਰਨਾ। ਅੱਖਾਂ ਦਾ ਸੰਤੋਖ ਹੁੰਦਾ ਪਰ ਤੇਰਿਆ ਰੂਪ ਨਾ ਪੇਖੈ ਨੇਤਰ। ਕੰਨਾਂ ਦਾ ਹੁੰਦਾ ਕਰ ਨਾ ਸੁਣੇ ਕਾਹੂ ਕੀ ਨਿੰਦਾ। ਹੱਥਾਂ ਦਾ ਹੁੰਦਾ ਪਰਾਈ ਮਾੜੇ ਕੰਮ ਨੂੰ ਹੱਥ ਨਾ ਕਰਨ, ਸੇਵਾ ਕਰਨ, ਫੇਰ ਪਵਿੱਤਰ ਹੁੰਦਾ। ਫੇਰ ਹੋਇਆ ਕਰਦਾ ਹੈ ਪੈਰਾਂ ਦਾ ਸੰਤੋਖ, ਚੱਲ ਕੇ ਤੁਸੀਂ ਸਤਸੰਗ ਚ ਆਏ ਹੋ, ਇਹ ਸੰਤੋਖ ਨੇ ਕੰਮ ਕਰਿਆ, ਜੇ ਨਾ ਜਾ ਆਉਂਦੇ ਫੇਰ ਇਹ ਪਾਪ ਬਣ ਜਾ।
ਤੇ ਉਹਦੇ ਬਾਅਦ ਹੁੰਦਾ ਹੈ ਜਦ ਪਾਠ ਕਰਨ ਬੈਠੇ, ਫਿਰ ਪਹਿਲਾਂ ਇਹ ਦੇਖੋ ਵੀ ਮੇਰੇ ਨਾਲ ਗੁਰੂ ਨਾਨਕ ਸਾਹਿਬ ਨੇ, ਉਹਨਾਂ ਨੇ ਬਚਨ ਕਰਿਆ ਹੋਇਆ ਗੁਰੂ ਨਾਨਕ ਸਾਹਿਬ ਵੀ ਜਿੱਥੇ ਕੋਈ ਬਾਣੀ ਪੜੂ ਮੈਂ ਨਾਲ ਹੂੰ। ਇਹ ਗੱਲ ਤਾਂ ਮੰਨ ਲਓ, ਜੇ ਇੱਕ ਮੇਰੀ ਆਹ ਬਚਨ ਮੇਰੀ ਬੇਨਤੀ ਮੰਨ ਲਓ ਨਾ, ਬੜੀ ਉਹ ਤਰੱਕੀ ਹੋ ਜਾਵੇ। ਪਹਿਲਾਂ ਇਹ ਦੇਖੋ ਵੀ ਗੁਰੂ ਨਾਨਕ ਸਾਹਿਬ ਮੇਰੇ ਨਾਲ ਖੜੇ ਨੇ, ਮੇਰੇ ਨਾਲ ਬੈਠੇ ਤੇ ਮੇਥੋਂ ਬਾਣੀ ਸੁਣ ਰਹੇ ਨੇ, ਕਿਉਂਕਿ ਨਿਰੰਕਾਰ ਦੀ ਬਾਣੀ ਹੈ। ਸੋ ਪਵਿੱਤਰ ਮਨ ਤਨ ਮੌਨ ਬਾਣੀ ਸੰਤੋਖ ਹਾਜ਼ਰ ਜਾਣ, ਪਹਿਲੇ ਹਾਜ਼ਰ ਜਾਣ ਉਹਨੂੰ ਪਰਮੇਸ਼ਰ, ਇਕਾਂਤ ਫੇਰ ਫੁਰਨੇ ਨਾ ਉੱਠਣ ਦੇ। ਜਗ੍ਹਾ ਐਸੀ ਟੋਲ ਜਿੱਥੇ ਰੌਲਾ ਗੋਲਾ ਘੱਟ ਹੋਵੇ। ਅੰਮ੍ਰਿਤ ਵੇਲੇ ਰੌਲਾ ਘੱਟ ਹੁੰਦਾ, ਸ਼ਹਿਰ ਦੇ ਅੰਦਰ ਤਾਂ ਬੁਰਾ ਹੀ ਹਾਲ ਹੈ। ਜੇ ਤਾਂ ਪਹਿਲਾਂ ਉੱਠ ਖੜੋ ਦੋ ਵਜੇ ਤਾਂ ਤਾਂ ਦੋ ਘੰਟੇ ਨਾਮ ਜਪਣ ਨੂੰ ਮਿਲ ਜਾਂਦੇ ਨੇ। ਜੇ ਚਾਰ ਵਜੇ ਉੱਠੋ ਨਾ, ਇੰਨਾ ਰੌਲਾ ਪਾਉਂਦੇ ਨੇ ਲਾਊਡ ਸਪੀਕਰ, ਨਾ ਸਮਝ ਆਉਂਦੇ ਨੇ ਨਾ ਇਹ ਨਾਮ ਜਪਣ ਦੇ, ਕਿਹੜ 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 ਕਰੀ ਜਾਂਦੇ ਨੇ। ਉਹ ਤਾਂ ਆਪਣੀ ਜਾਨ 'ਚ ਕਹਿੰਦਾ ਅਸੀਂ ਬਾਣੀ ਸੁਣਾਉਂਦੇ ਹਾਂ, ਇਹਨੂੰ ਪਤਾ ਨਹੀਂ ਹੈ ਪ੍ਰਬੰਧਕਾਂ ਨੂੰ ਵੀ ਤੁਸੀਂ ਬਾਣੀ ਸੁਣਾਉਂਦੇ ਹੋ ਕਿ ਰੌਲਾ ਪਾਉਂਦੇ ਹੋ, ਸਮਝ ਤਾਂ ਕਿਸੇ ਦੇ ਆਉਂਦਾ ਨਹੀਂ ਹੈ। ਇਕਾਂਤ ਭੰਗ ਕਰ ਦਿੰਦੇ ਨੇ। ਸੋ ਫੁਰਨੇ ਰਹਿਤ ਹੋਵੇ, ਫੇਰ ਹਉਮੈ ਤੇ ਰਹਿਤ ਹੋਵੇ, ਫੇਰ ਕਾਮਨਾਵਾਂ ਵਾਸ਼ਨਾ ਦਾ ਤਿਆਗ ਕਰੇ, ਫੇਰ ਨਿਹਚਾ ਹੋਵੇ ਵੀ ਮੈਂ ਐਸੇ ਜਨਮ ਦੇ ਅੰਦਰ ਲੰਘਣਾ ਜ਼ਰੂਰ। ਫੇਰ ਹੈ ਅਭਿਆਸ ਠਾਨ, ਅਭਿਆਸ ਦੀ ਮਨ ਦੇ ਅੰਦਰ ਲਗਨ ਹੋਵੇ, ਉੱਠ ਕੇ ਬੈਠ ਜਾਵੇ, ਆਲਸ ਨਾ ਕਰੇ, ਕਿਉਂਕਿ ਮੇਰਾ ਟਾਈਮ ਲੰਘ ਜਾਣਾ, ਫੇਰ ਕੱਲ੍ਹ ਨੂੰ ਤਾਂ ਮਿਲਣਾ ਨਹੀਂ, ਜਿਹੜਾ ਲੰਘ ਗਿਆ ਉਹ ਤਾਂ ਲੰਘ ਗਿਆ। ਸੋ ਇਸ ਤਰ੍ਹਾਂ ਦੇ ਨਾਲ ਜਦ ਅਸੀਂ ਪਾਠ ਕਰਾਂਗੇ, ਨਾਮ ਜਪਾਂਗੇ, ਫੇਰ ਸਾਨੂੰ ਇਹਦਾ ਫਲ ਮਿਲਦਾ ਜੋ ਲਿਖਿਆ ਹੋਇਆ। ਥੋੜਾ ਸਭਨਾ ਖਾਵਣਾ, ਥੋੜਾ ਬੋਲਣ ਗੁਰਮਤਿ ਪਾਏ। ਪੇਟ ਭਰੇ ਪਸ਼ੂਆ ਜਿਉ ਸੋਇਆ, ਪੇਟ ਭਰ ਲਿਆ, ਜਦ ਸਵੇਰੇ ਉੱਠੂ ਕਿਹੜਾ, ਉਹ ਜਿਹੜਾ ਖਾਧਾ ਹੋਇਆ ਉਹਨੇ ਉੱਠਣੇ ਨਹੀਂ ਦੇਣਾ, ਮੁੜ ਮੁੜ ਮੰਜੇ ਤੇ ਸਿੱਟੂ। ਜੇ ਉੱਠ ਵੀ ਗਿਆ ਝਟਕੇ ਮਰਵਾਊ। ਨਾਮ ਜਪੇਗਾ ਕਿ ਝੂਟੇ ਰਹੇਗਾ? ਨਾ, ਥੋੜਾ ਅਲਪਹਾਰ ਸੁਲਭ ਸੀ ਨਿੰਦਰਾ, ਦਿਆ ਛੇਵਾਂ ਤਨ। ਇੰਨਾ ਵੀ ਨਾ ਘਟਾ ਬਈ ਸਰੀਰ ਇਹਨਾਂ ਕੰਮ ਕਰੇ। ਇੱਕ ਰਾਜਾ ਸੀ, ਉਹਦੇ ਤਿੰਨ ਪੁੱਤਰ ਸੀ। ਉਹਦੇ ਮਨ ਚ ਆਇਆ ਵੀ ਮੈਂ ਲਾਇਕ ਪੁੱਤਰ ਨੂੰ ਰਾਜ ਦੇਣਾ, ਤੇ ਉਸਨੇ ਤਿੰਨੇ ਮੁੰਡੇ ਬੁਲਾ ਲਏ। ਕਹਿੰਦਾ ਦੇਖੋ ਬੇਟਾ, ਤੁਸੀਂ ਤੀਰਥ ਯਾਤਰਾ ਕਰਿਓ। ਕਿੰਨੇ ਤੀਰਥ ਨੇ? ਤਿੰਨੇ ਬੋਲ ਪਏ। ਕਹਿੰਦੇ ਜੀ ਅਠਾਹਠ ਤੀਰਥ ਨੇ। ਕਹਿੰਦੇ ਫੇਰ ਤੁਸੀਂ ਇਹ ਗੱਲ ਕਰੋ ਵੀ ਤੀਰਥ ਤਿੰਨ ਘੋੜੇ ਲੈ ਲਓ, ਤੀਰਥ ਕਰਿਆ ਉਹ ਜਿਹੜਾ ਸਾਰਿਆਂ ਨਾਲੋਂ ਪਹਿਲਾਂ ਆ ਜਾਊਗਾ ਮੈਂ ਉਹਨੂੰ ਰਾਜ ਦੇਣਾ। ਕਹਿੰਦੇ ਠੀਕ ਹੈ। ਕਹਿੰਦੇ ਹਾਂ। ਘੋੜੇ ਦੇ ਤੇ ਇੱਕ ਨੇ ਤਾਂ ਪਾਣੀ ਵੀ ਨਹੀਂ ਪੀਤਾ, ਰੋਟੀ ਨਹੀਂ ਖਾਧੀ, ਉਸੇ ਵੇਲੇ ਘੋੜੇ ਤੇ ਚੜ੍ਹ ਕੇ ਗੈਲਪ ਦੌੜਾ ਲਿਆ।
ਦੌੜਾਈ ਗਿਆ, ਦੌੜਾਈ ਗਿਆ, ਇੱਕ ਕਰ ਲਿਆ ਤੀਰਥ, ਦੂਆ ਕਰ ਲਿਆ ਤੀਰਥ, ਕਰ ਤੀਸਰਾ ਕਰ ਲਿਆ, ਜਾਂ ਅੱਧ ਚ ਗਿਆ ਘੋੜਾ ਬਿਮਾਰ ਹੋ ਕੇ ਮਰ ਗਿਆ, ਉੱਥੋਂ ਪੈਦਲ ਤੁਰਿਆ ਹੁੰਦਾ। ਦੂਸਰਾ ਜਿਹੜਾ ਸੀ ਉਹਨੇ ਕਿਹਾ ਵੀ ਸਫ਼ਰ ਹੈ ਲੰਮਾ, ਕਿੰਨੇ ਹਜ਼ਾਰ ਮੀਲ ਦਾ, ਵੀ ਘੋੜੇ ਨੂੰ ਜਰਾ ਤਗੜਾ ਕਰ ਲਈਏ, ਇਹਨੂੰ ਨਿਹਾਰੀਆਂ ਦੇ ਦਈਏ। ਜਿਉਂ ਤਗੜਾ ਕਰਨ ਲੱਗਿਆ ਘੋੜਾ ਮੋਟਾ ਹੋ ਗਿਆ, ਮਾੜਾ ਜਿਹਾ ਤੁਰ ਤੁਰਦਾ ਜਦੇ ਦਮ ਚੜ ਜਾਂਦਾ, ਲਿੱਦ ਕਰਨ ਲੱਗ ਜਾਂਦਾ, ਉਸੇ ਵੇਲੇ ਬੱਖੀਆਂ ਚੜਨ ਲੱਗ ਜਾਂਦੀਆਂ, ਉਹ ਤੇ ਵੀ ਕੁਛ ਨਾ ਬਣਿਆ। ਤੀਸਰੇ ਨੇ ਨਕਸ਼ਾ ਲਿਆ ਤੇ ਬਣਾ ਲਿਆ ਵੀ ਇੰਨੇ ਮੀਲ ਰੋਜ਼ ਚੱਲਣਾ, ਫੇਰ ਘੋੜੇ ਦੀ ਸੰਭਾਲ ਕਰਨੀ ਹੈ, ਇੰਨਾ ਖਾਣਾ ਦੇਣਾ, ਇੰਨਾ ਦਾਣਾ ਦੇਣਾ, ਇੰਨਾ ਮੈਂ ਆਰਾਮ ਕਰਨਾ, ਤਾਂ ਕਿ ਮੇਰਾ ਵੀ ਸਰੀਰ ਠੀਕ ਰਹੇ ਤੇ ਘੋੜਾ ਵੀ ਠੀਕ ਰਹੇ। ਉਹ ਜਿਹੜਾ ਤੀਸਰਾ ਸੀ ਉਹ ਵਿਧੀ ਦੇ ਨਾਲ ਚੱਲ ਕੇ ਸਹੀ ਟਾਈਮ ਦੇ ਉੱਤੇ ਘੋੜੇ ਨੂੰ ਉਸੇ ਤਰ੍ਹਾਂ ਲੈ ਆਇਆ। ਜਿਹੜਾ ਪਹਿਲੇ ਨੰਬਰ ਦਾ ਸੀ ਉਹ ਸਾਰਿਆਂ ਨਾਲੋਂ ਪਿੱਛੇ ਆਇਆ, ਤੁਰਿਆ ਹੁੰਦਾ। ਜਿਹੜਾ ਦੂਜਾ ਸੀ ਉਹਦਾ ਘੋੜਾ ਸਾਥ ਹੀ ਨਹੀਂ ਦਿੰਦਾ, ਬਹੁਤਾ ਮੋਟਾ ਕਰ ਲਿਆ, ਤਗੜਾ ਕਰ ਲਿਆ। ਸੋ ਰਾਜੇ ਨੇ ਜਿਹੜਾ ਜਿਹਨੇ ਵਿਉਂਤ ਨਾਲ ਘੋੜੇ ਨੂੰ ਵੀ ਸਹੀ ਰੱਖਿਆ ਤੇ ਆਪਣੇ ਸਰੀਰ ਨੂੰ ਵੀ ਸਹੀ ਰੱਖਿਆ, ਉਹਨੂੰ ਰਾਜ ਦੇਤਾ। ਇਸੇ ਤਰ੍ਹਾਂ ਪਰਮੇਸ਼ਰ ਨੇ ਸਾਨੂੰ ਆਹ ਸਰੀਰ ਰੂਪੀ ਘੋੜਾ ਦਿੱਤਾ ਹੈ। ਇਹ ਘੋੜੇ 'ਚ ਥੋੜਾ ਜਿਹਾ ਟਾਈਮ ਹੈ, ਸਵਾਸ ਦਿੱਤੇ ਹੋਏ ਨੇ। ਜੇ ਤਾਂ ਸੌ ਸਾਲ ਦੀ ਉਮਰ ਹੈ ਤਾਂ ਤਾਂ ਅਠਾਸੀ ਕਰੋੜ ਛਿਆਹਠ ਲੱਖ ਸਵਾਸ ਹੈ। ਜੇ ਹੈਗੇ ਪਝੱਤਰ ਸਾਲ ਦੀ ਉਮਰ ਦਿੱਤੀ ਹੋਈ, ਛਿਆਹਠ ਕਰੋੜ ਚੁਤਾਲੀ ਲੱਖ ਸਵਾਸ ਹੈ। ਇਹਦੇ ਵਿੱਚ ਵਿੱਚ ਅਸੀਂ ਰੱਬ ਨੂੰ ਮਿਲਣਾ। ਇੱਕ ਤਾਂ ਉਹ ਨੇ ਜਿਹੜੇ ਇੱਕਦਮ ਬਰਾਗ ਚ ਆ ਕੇ ਇੱਕਦਮ ਲੱਗ ਜਾਂਦੇ ਨੇ, ਦਿਨੇ ਵੀ ਜਾਗਦੇ, ਰਾਤ ਨੂੰ ਵੀ ਜਾਗਦੇ, ਰੋਟੀ ਛੱਡ ਦਿੰਦੇ ਨੇ। ਨਤੀਜਾ ਕੀ ਹੁੰਦਾ? ਮਾਲੀ ਖੌਲੀਆ ਇੱਕ ਬਿਮਾਰੀ ਹੋ ਜਾਂਦੀ ਹੈ, ਮਸਤਾਨਾ ਕਹਿੰਦੇ ਨੇ ਫਿਰ ਉਹਨੂੰ। ਦਿਮਾਗ ਦੇ ਵਿੱਚ ਜਾਗਣ ਨਾਲ ਬਿਮਾਰੀ ਹੋ ਜਾਂਦੀ ਹੈ, ਸਰੀਰ ਕ੍ਰਿਸ਼ ਹੋ ਜਾਂਦਾ ਹੈ, ਖੂਨ ਘਟ ਜਾਂਦਾ ਹੈ, ਫੇਰ ਨਾਮ ਨਹੀਂ ਜਪ ਹੁੰਦਾ, ਬਿਮਾਰੀਆਂ ਲੱਗ ਜਾਂਦੀਆਂ। ਮਹਾਰਾਜ ਕਹਿੰਦੇ ਐ ਨਾ ਕਰ, ਨਾਨਕ ਸੋ ਪ੍ਰਭ ਸਿਮਰੀਐ ਤਿਸ ਦੇਹੀ ਕੋ ਪਾਲ। ਇਹਨੂੰ ਪਾਲ ਵੀ ਉਸੇ ਤਰੀਕੇ ਨਾਲ, ਐਮ ਨਾ ਕਰ ਵੀ ਇਹਨੂੰ ਪੇਟ ਭਰ ਭਰ ਕੇ ਖਿਲਾ ਦੇ, ਸਵੇਰੇ ਜਾ ਕੇ ਨਾ ਵੀ ਗੈਸ ਹੀ ਬਣੀ ਰਹੇ ਪੇਟ 'ਚ। ਇਹਨੂੰ ਸਹੀ ਰੱਖ, ਘੋੜੇ ਨੂੰ ਵੀ ਸਹੀ ਰੱਖ ਤੇ ਟਾਈਮ ਬੰਨ ਲੈ। ਅੰਮ੍ਰਿਤ ਵੇਲੇ ਜਾਂ ਦੋ ਵਜੇ ਉੱਠ ਕੇ ਬੈਠ ਜਾ, ਪਹਿਲਾਂ ਸੌਂ ਲੈ। ਚਾਰ ਘੰਟੇ ਨੀਂਦ ਮਿਲ ਜਾਵੇ ਵਿਹਲੇ ਆਦਮੀ ਨੂੰ ਬਹੁਤ ਹੁੰਦੀ ਹੈ, ਇਹਦੋਂ ਜ਼ਿਆਦਾ ਤਾਂ ਨੀਂਦ ਬਿਮਾਰੀ ਪੈਦਾ ਕਰਦੀ ਹੈ। ਜੇ ਕੰਮ ਕਰਨ ਵਾਲਾ ਹੈ ਉਹ ਛੇ ਘੰਟੇ ਸੌਣਾ ਚਾਹੀਦਾ। ਬੀਬੀਆਂ ਦੀ ਇੱਕ ਘੰਟਾ ਵੱਧ ਨੀਂਦ ਹੁੰਦੀ ਹੈ, ਬੱਚਿਆਂ ਦੀ ਇੱਕ ਘੰਟਾ ਹੋਰ ਵੱਧ ਹੁੰਦੀ ਹੈ। ਸੋ ਉਸੇ ਤਰ੍ਹਾਂ ਦੇ ਨਾਲ ਪ੍ਰੋਗਰਾਮ ਬਣਾ ਕੇ ਅੰਮ੍ਰਿਤ ਵੇਲੇ ਜਾਗੋ, ਸਰੀਰ ਨੂੰ ਵੀ ਸਹੀ ਰੱਖੋ ਤੇ ਆਪਣਾ ਪ੍ਰੋਗਰਾਮ ਵੀ ਬਣਾਵੋ। ਫੇਰ ਇਸ ਤਰ੍ਹਾਂ ਦੇ ਨਾਲ ਵਿਚਾਰ ਕੇ ਪੜ੍ਹੋ ਬਾਣੀ।